ਆਹ ਕੀ ਹੈ ਵੀਰੇ, ਜਾਲੀ ਜੀ?
ਇਹ ਜਾਲੀ ਨਹੀਂ ਹੈਗੀ ਵੀਰੇ, ਇਹ ਤਾਂ ਪੈਸੇ ਕਮਾਉਣ ਦਾ ਖਜ਼ਾਨਾ। ਇੱਧਰ ਦੇਖੋ, ਢੇਰ ਲੱਗਿਆ ਪਿਆ।
ਪੱਕੀ ਗੱਲ ਹੈ ਵੀਰੇ?
ਹਾਂ, ਇਹਦੇ ਵਿੱਚੋਂ ਆਪਾਂ ਚੱਪਲਾਂ ਕੱਟ ਕੇ ਤਿਆਰ ਕਰਦੇ ਹਾਂ ਜੀ।
ਠੀਕ ਹੈ ਵੀਰੇ, ਕਿਵੇਂ ਵੀਰੇ?
ਚੱਪਲਾਂ ਜਿਵੇਂ ਆਹ ਮਸ਼ੀਨਾਂ ਦੇ ਜ਼ਰੀਏ ਆਪਾਂ ਨਾ, ਜਿੰਨਾ ਮਸ਼ੀਨਾਂ ਪਈਆਂ ਨੇ, ਆਹ ਦੇਖੋ ਢੇਰ ਦਾ ਢੇਰ ਲੱਗਿਆ ਵਾ ਤੁਹਾਡੇ ਕੋਲੇ।
ਹਾਂਜੀ।
ਆਹ ਨੀਚੇ ਆਹ ਦੇਖੋ ਜੀ, ਆਹ ਦੇਖੋ, ਜਿਵੇਂ ਆਹ ਡਾਈਆਂ ਹੋ ਗਈਆਂ, ਇਹਦੇ ਨਾਲ ਆਪਾਂ ਮਸ਼ੀਨਾਂ ਨਾਲ ਸਾਰਾ ਚੱਪਲਾਂ ਤਿਆਰ ਕਰਦੇ ਆ।
ਹਾਂਜੀ ਵੀਰੇ।
ਉਹ ਚੋਂ ਇਹ ਜਾਲੀ ਜੀ ਨਿਕਲਦੀ ਹੈ ਜੀ। ਮਤਲਬ ਵੇਸਟ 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 ਮਾਲ ਨਿਕਲਦਾ ਜੀ।
ਠੀਕ ਹੈ, ਅੱਛਾ, ਉਹਦੇ ਵਿੱਚੋਂ ਜਾਲੀ ਨਿਕਲਦੀ ਆ। ਹਾਂਜੀ।
ਐਦਾਂ ਹੁੰਦੀ ਆ ਪਹਿਲਾਂ ਕੰਪਲੀਟ ਸ਼ੀਟ। ਆ ਦੇਖੋ, ਸਟਾਰਟਿੰਗ ਹੋ ਰਹੀ ਜੀ।
ਠੀਕ ਹੈ ਵੀਰੇ।
ਜੇ ਕਿਸੇ ਬੰਦੇ ਨੇ ਮਸ਼ੀਨਾਂ ਲੈਣੀਆਂ ਨੇ, ਆਪਾਂ ਮਸ਼ੀਨਾਂ ਵੀ ਦੇ ਦਾਂਗੇ।
ਹਾਂਜੀ।
ਜੇ ਕਿਸੇ ਬੰਦੇ ਨੇ ਕੱਚਾ ਮਾਲ ਲੈਣਾ, ਸ਼ੀਟਾਂ ਨਹੀਂ ਮਿਲ ਰਹੀਆਂ, ਤੰਗ ਆਇਆ ਹੋਇਆ, ਦਿੱਲੀ ਤੋਂ ਪਰੇਸ਼ਾਨ ਹੋਇਆ ਹੋਇਆ, ਨਹੀਂ ਮਾਲ ਟਰੇਡਰ ਪਹੁੰਚ ਕਰ ਰਹੇ, ਆਪਣੇ ਕੋਲੋਂ ਆ ਕੇ ਧੂਰੀ ਸ਼ਹਿਰ ਤੋਂ ਮਾਲ ਲਓ ਕੱਚਾ ਕਿੰਨਾ ਮਰਜ਼ੀ।
ਹਾਂਜੀ। ਸਿੱਖਣਾ ਵੀ ਜੇ ਵੀਰੇ ਕੰਮ?
ਸਿਖਲਾਈ ਵੀ ਦਿੰਨੇ ਆਪਾਂ ਜੇ।
ਸਿਖਲਾਈ ਵੀ ਦਿੰਦੇ ਹੋ?
ਹਾਂਜੀ ਹਾਂਜੀ। ਉਸ ਤੋਂ ਬਾਅਦ ਜਿਹਨੇ ਮਸ਼ੀਨਾਂ ਲੈਣੀਆਂ ਨੇ, ਠੀਕ ਹੈ, ਮਸ਼ੀਨਾਂ ਨਹੀਂ ਵੀ ਲੈਣੀਆਂ ਤਾਂ ਆਪਣੇ ਕੋਲੋਂ ਮਾਲ ਮਿਲ ਜਾਂਦਾ ਤਿਆਰ।
ਹਾਂਜੀ।
ਚੱਪਲਾਂ ਬਥੇਰਾ ਸਟਾਕ ਪਿਆ, ਦੇਖੋ ਢੇਰਾਂ ਦੇ ਢੇਰ।
ਹਾਂਜੀ, ਓਨਲੀ ਵੀਰੇ ਹੋਲਸੇਲ ਉੱਪਰ ਨਾ?
ਬਹੁਤ ਸਸਤੇ ਰੇਟਾਂ ਤੇ ਆ ਦੇਖੋ, ਕਿੰਨਾ ਮਰਜ਼ੀ ਮਾਲ ਚੱਕ ਲਓ ਜੀ ਆਪਣੇ ਕੋਲੋਂ।
ਹਾਂਜੀ। ਲੋ ਜੀ ਮਿੱਤਰੋ, ਸਟਾਕ ਹੈਗਾ ਬਾਈ ਕੋਲ ਵਾਧੂ, ਤੇ ਬਾਕੀ ਤੁਹਾਨੂੰ ਕਰਨਾ ਕੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਫੋਲੋ ਕਰਨਾ, ਤੇ ਤੁਹਾਨੂੰ ਪਹੁੰਚਣਾ ਵੀਰੇ ਮੱਲੂ।
ਹਾਂਜੀ।